ਬੀਬੀ ਦੀਪ ਕੌਰ ਦਲੇਰ ਸਿੰਘਣੀ ਦੀ ਅਮਰ ਸਾਖੀ। ਸਿੱਖ ਇਤਿਹਾਸ ਵਿੱਚ ਬਹਾਦਰੀ ਸਿਰਫ਼ ਮਰਦਾਂ ਦੀ ਪਹਿਚਾਣ ਨਹੀਂ ਰਹੀ। ਇਸ ਇਤਿਹਾਸ ਨੂੰ ਕਈ ਐਸੀਆਂ ਸਿੰਘਣੀਆਂ ਨੇ ਵੀ ਰੌਸ਼ਨ ਕੀਤਾ ਹੈ, ਜਿਨ੍ਹਾਂ ਨੇ ਡਰ ਨੂੰ ਮਾਤ ਦੇ ਕੇ ਧਰਮ ਦਾ ਰਸਤਾ ਚੁਣਿਆ। ਉਹਨਾਂ ਵਿੱਚੋਂ ਇੱਕ ਨਾਮ ਬੀਬੀ ਦੀਪ ਕੌਰ ਹੈ। ਉਹ ਹੁਸ਼ਿਆਰਪੁਰ ਜ਼ਿਲ੍ਹੇ ਦੇ ਪਿੰਡ ਤਲਬੰਦ ਦੀ ਵਸਨੀਕ ਸੀ। ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਅਨੰਦਪੁਰ ਸਾਹਿਬ ਧਰਮ ਯੁੱਧ ਦਾ ਕੇਂਦਰ ਬਣਿਆ ਹੋਇਆ ਸੀ। ਦੂਰ-ਦੂਰ ਤੋਂ ਸਿੱਖ ਜਥੇ ਗੁਰੂ ਜੀ ਦੇ ਦਰਸ਼ਨਾਂ ਅਤੇ ਧਰਮ ਦੀ ਰੱਖਿਆ ਲਈ ਅਨੰਦਪੁਰ ਵੱਲ ਤੁਰ ਰਹੇ ਸਨ। ਮਾਝੇ ਤੋਂ ਇੱਕ ਐਸਾ ਹੀ ਜੱਥਾ, ਜਿਸ ਵਿੱਚ ਮਰਦਾਂ ਨਾਲ-ਨਾਲ ਔਰਤਾਂ ਵੀ ਸ਼ਾਮਲ ਸਨ, ਅਨੰਦਪੁਰ ਸਾਹਿਬ ਵੱਲ ਜਾ ਰਹੀਆਂ ਸੀ। ਜਦੋਂ ਇਹ ਖ਼ਬਰ ਬੀਬੀ ਦੀਪ ਕੌਰ ਤੱਕ ਪਹੁੰਚੀ, ਤਾਂ ਉਹਨਾਂ ਦਾ ਮਨ ਗੁਰੂ ਜੀ ਦੇ ਦਰਸ਼ਨਾਂ ਅਤੇ ਸੇਵਾ ਲਈ ਤੜਫ ਉੱਠਿਆ। ਪਿੰਡ ਦੇ ਲੋਕ ਡਰੇ ਹੋਏ ਸਨ। ਰਸਤੇ ਵਿੱਚ ਤੁਰਕ ਫੌਜੀਆਂ ਦੇ ਖ਼ਤਰੇ ਕਾਰਨ ਕੋਈ ਵੀ ਅੱਗੇ ਵਧਣ ਨੂੰ ਤਿਆਰ ਨਹੀਂ ਸੀ। ਪਰ ਬੀਬੀ ਦੀਪ ਕੌਰ ਲਈ ਡਰ ਤੋਂ ਵੱਡੀ ਗੱਲ ਗੁਰੂ ਨਾਲ ਨਿਭਾਉਣਾ ਸੀ। ਉਹਨਾਂ ਨੇ ਇਕੱਲਿਆਂ ਹੀ ਯਾਤਰਾ ਕਰਨ ਦਾ ਫੈਸਲਾ ਕਰ ਲਿਆ। ਹੱਥ ਵਿੱਚ ਤਲਵਾਰ, ਮਨ ਵਿੱਚ ਨਾਮ ਅਤੇ ਦਿਲ ਵਿੱਚ ਗੁਰੂ ਲਈ ਅਟੱਲ ਭਰੋਸਾ। ਇਸ ਤਾਕਤ ਨਾਲ ਉਹ ਰਸਤੇ ਤੇ ਤੁਰ ਪਈ। ਰਸਤੇ ਵਿੱਚ ਤੁਰਕ ਫੌਜੀਆਂ ਨੇ ਉਸ ਨੂੰ ਘੇਰ ਲਿਆ। ਉਹਨਾਂ ਦੀ ਨੀਅਤ ਮਲੀਨ ਸੀ, ਪਰ ਉਹ ਇਹ ਨਹੀਂ ਜਾਣਦੇ ਸਨ ਕਿ ਸਾਹਮਣੇ ਕੋਈ ਆਮ ਔਰਤ ਨਹੀਂ, ਇੱਕ ਖਾਲਸਾ ਸਿੰਘਣੀ ਖੜ੍ਹੀ ਹੈ। ਬੀਬੀ ਦੀਪ ਕੌਰ ਨੇ ਡਰ ਕੇ ਸਿਰ ਨਹੀਂ ਝੁਕਾਇਆ। ਉਸ ਨੇ ਤਲਵਾਰ ਖਿੱਚੀ ਅਤੇ ਪੂਰੀ ਦਲੇਰੀ ਨਾਲ ਮੁਕਾਬਲਾ ਕੀਤਾ। ਇਕੱਲੀ ਹੋ ਕੇ ਵੀ ਉਸ ਨੇ ਕਈ ਫੌਜੀਆਂ ਨੂੰ ਪਿੱਛੇ ਹਟਣ ਤੇ ਮਜਬੂਰ ਕਰ ਦਿੱਤਾ। ਆਖ਼ਿਰਕਾਰ ਉਹ ਗੰਭੀਰ ਜ਼ਖ਼ਮੀ ਹੋ ਗਈ, ਪਰ ਹੌਸਲਾ ਕਾਇਮ ਰਿਹਾ। ਕੁਝ ਸਮੇਂ ਬਾਅਦ ਮਾਝੇ ਵਾਲਾ ਸਿੱਖ ਜੱਥਾ ਉੱਥੇ ਪਹੁੰਚਿਆ। ਉਹਨਾਂ ਨੇ ਬੀਬੀ ਦੀਪ ਕੌਰ ਨੂੰ ਬੇਹੋਸ਼ ਹਾਲਤ ਵਿੱਚ ਲੱਭਿਆ, ਜ਼ਖ਼ਮਾਂ ਦੀ ਸੰਭਾਲ ਕੀਤੀ ਅਤੇ ਨਾਲ ਲੈ ਕੇ ਅਨੰਦਪੁਰ ਸਾਹਿਬ ਪਹੁੰਚੇ। ਜਦੋਂ ਗੁਰੂ ਗੋਬਿੰਦ ਸਿੰਘ ਜੀ ਨੂੰ ਇਸ ਦਲੇਰ ਸਿੰਘਣੀ ਦੀ ਕਹਾਣੀ ਦੱਸੀ, ਤਾਂ ਪਾਤਸ਼ਾਹ ਜੀ ਨੇ ਉਸ ਨੂੰ ਆਪਣੇ ਕੋਲ ਬੁਲਾਇਆ। ਜ਼ਖ਼ਮੀ ਹੋਣ ਦੇ ਬਾਵਜੂਦ ਉਸ ਦੇ ਚਿਹਰੇ ਤੇ ਨਿਡਰਤਾ ਸੀ। ਗੁਰੂ ਜੀ ਨੇ ਉਸ ਨੂੰ ਪਿਆਰ ਨਾਲ ਗਲੇ ਲਗਾਇਆ ਤੇ ਆਖਿਆ, "ਤੂੰ ਮੇਰੀ ਧੀ ਹੈ। ਐਸੀਆਂ ਧੀਆਂ ਕਰਕੇ ਹੀ ਖਾਲਸਾ ਪੰਥ ਸਦਾ ਚੜ੍ਹਦੀ ਕਲਾ ਵਿੱਚ ਰਹੇਗਾ।"
ਇਹ ਸ਼ਬਦ ਕਿਸੇ ਇੱਕ ਔਰਤ ਲਈ ਨਹੀਂ, ਸਗੋਂ ਸਾਰੀ ਕੌਮ ਦੀਆਂ ਧੀਆਂ ਲਈ ਸਨ। ਬੀਬੀ ਦੀਪ ਕੌਰ ਦੀ ਬਹਾਦਰੀ ਨੂੰ ਦਰਬਾਰ ਵਿੱਚ ਸਨਮਾਨ ਮਿਲਿਆ ਅਤੇ ਉਹ ਸਿੱਖ ਇਤਿਹਾਸ ਵਿੱਚ ਇੱਕ ਦਲੇਰ ਸਿੰਘਣੀ ਵਜੋਂ ਅਮਰ ਹੋ ਗਈ। ਇਹ ਸਾਖੀ ਸਾਨੂੰ ਸਿਖਾਉਂਦੀ ਹੈ ਕਿ ਧਰਮ ਦੀ ਰੱਖਿਆ ਲਈ ਹੌਸਲਾ ਲਿੰਗ ਨਹੀਂ ਵੇਖਦਾ ਅਤੇ ਗੁਰੂ ਦਾ ਸਿੱਖ ਚਾਹੇ ਮਰਦ ਹੋਵੇ ਚਾਹੇ ਔਰਤ, ਹਰ ਹਾਲਤ ਵਿੱਚ ਨਿਡਰ ਰਹਿੰਦਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਜੇਕਰ ਤੁਹਾਨੂੰ ਇਹ ਸਾਖੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਅਤੇ ਸਬਸਕ੍ਰਾਈਬ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਵੀਡੀਓ ਕਿਵੇਂ ਲੱਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।